ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਆਪਾਂ ਅੱਖਰ ਤੋਂ ਸ਼ਬਦ ਬਣਾਉਣਾ ਸਿੱਖਾਂਗੇ। ਕੀ ਸਿੱਖਾਂਗੇ? ਹਾਂ, ਕਿਸ ਚੀਜ਼ ਤੋਂ? ਅੱਖਰ ਤੋਂ। ਆਪਾਂ ਦੋ ਗਰੁੱਪ ਬਣਾ ਲਏ ਆ, ਇੱਕ ਆਪਣੇ ਪਿਆਰੇ ਵਿਦਿਆਰਥੀਆਂ ਦਾ ਆਹ ਵਾਲਾ ਗਰੁੱਪ ਹੈ, ਦੂਜੇ ਆਪਣੇ ਪਿਆਰੇ ਵਿਦਿਆਰਥੀਆਂ ਦਾ ਇਹ ਵਾਲਾ ਗਰੁੱਪ ਹੈ। ਹੁਣ ਉਸ ਗਰੁੱਪ ਦੇ ਵਿੱਚੋਂ ਇੱਕ ਵਿਦਿਆਰਥੀ ਜਾ ਕੇ ਕੋਈ ਅੱਖਰ ਲਿਖੋ। ਚਲੋ ਬੇਟਾ, ਜਿਹੜਾ ਮਰਜ਼ੀ ਆਪਣੇ ਗਰੁੱਪ ਦੇ ਵਿੱਚੋਂ ਆ ਜਾਓ, ਕੋਈ ਇੱਕ ਅੱਖਰ ਲਿਖੋ, ਜਿਹੜਾ ਵੀ ਤੁਹਾਨੂੰ ਲੱਗਦਾ ਤੁਸੀਂ ਬੋਰਡ ਦੇ ਉੱਪਰ ਅੱਖਰ ਲਿਖੋ। ਹਾਂਜੀ, ਕੀ ਅੱਖਰ ਲਿਖਿਆ ਇਸਨੇ? ਗੱਗਾ। ਇਹਨੂੰ ਗੋਲ ਚੱਕਰ 'ਚ ਬੰਦ ਕਰ ਦਿਓ ਬੇਟਾ, ਇਹਨੂੰ ਕਰਤਾ ਆਪਾਂ ਚੱਕਰ। ਹਾਂਜੀ ਬੇਟਾ, ਉੱਥੇ ਖੜ ਜਾਓ। ਹੁਣ ਇਸ ਬੱਚੇ ਨੇ ਕਿਹੜਾ ਅੱਖਰ ਲਿਖਿਆ? ਗੱਗਾ। ਹੁਣ ਆਪਾਂ ਇਸ ਗੱਗੇ ਤੋਂ ਬਹੁਤ ਸਾਰੇ ਸ਼ਬਦ ਬਣਾ ਸਕਦੇ ਹਾਂ। ਤਾਂ ਹੁਣ ਮੈਂ ਬੇਨਤੀ ਕਰੂੰਗਾ ਕਿ ਆਹ ਸਾਡੇ ਪਿਆਰੇ ਵਿਦਿਆਰਥੀ ਬੈਠੇ ਆ, ਕੋਈ ਵੀ ਇੱਕ ਵਿਦਿਆਰਥੀ ਉੱਠ ਕੇ ਜਾਓ ਤੇ ਗੱਗੇ ਤੋਂ ਜਿਹੜਾ ਵੀ ਤੁਹਾਨੂੰ ਸ਼ਬਦ ਤੁਹਾਡੇ ਮਨ 'ਚ ਦਿਮਾਗ 'ਚ ਆ ਰਿਹਾ ਉੱਥੇ ਜਾ ਕੇ ਲਿਖੋ। ਚਲੋ ਸ਼ਾਬਾਸ਼, ਜਾਓ ਇੱਕ ਇੱਕ ਕਰਕੇ। ਹਾਂਜੀ, ਸਾਡੇ ਪਿਆਰੇ ਵਿਦਿਆਰਥੀ, ਸਾਡੀ ਛੋਟੀ ਜਿਹੀ ਬੱਚੀ ਗਈ ਆ ਲਵਪ੍ਰੀਤ ਕੌਰ। ਲਵਪ੍ਰੀਤ ਕੌਰ ਗੱਗੇ ਤੋਂ ਕੋਈ ਸ਼ਬਦ ਬਣਾ ਕੇ ਲਿਖ ਰਹੀ ਆ। ਦੇਖਦੇ ਆ ਬੇਟੀ ਕੀ ਲਿਖ ਰਹੀ ਆ। ਕੀ ਲਿਖਿਆ ਵੀ? ਗਮਲਾ। ਸ਼ਾਬਾਸ਼ ਪੁੱਤਰ, ਸ਼ਾਬਾਸ਼। ਆ ਜਾਓ, ਬੈਠੋ ਬੇਟਾ, ਸ਼ਾਬਾਸ਼। ਹੁਣ ਦੂਸਰੇ ਗਰੁੱਪ ਵਾਲੇ ਆ ਜਾਓ ਵੀ। ਹੁਣ ਆਪਾਂ ਦੂਜੇ ਗਰੁੱਪ ਵਾਲੇ ਦੇਖਦੇ ਹਾਂ ਕਿਹੜਾ ਵਿਦਿਆਰਥੀ ਕੋਈ, ਤੁਸੀਂ ਆਪਣੇ ਦਿਮਾਗ 'ਚ ਗੱਗੇ ਤੋਂ ਸ਼ਬਦ ਸੋਚੀ ਚੱਲੋ। ਆ ਜਾਓ, ਦੇਖਦੇ ਹਾਂ, ਗਰੁੱਪ ਦੇਖਦੇ ਹਾਂ ਕਿਹੜਾ ਵਧੀਆ ਕੰਮ ਕਰੂ। ਚਲੋ ਗੱਗੇ ਤੋਂ ਜਾਓ, ਅਗਲਾ ਸ਼ਬਦ ਲਿਖੋ ਜਾ ਕੇ। ਚਲੋ ਬੇਟਾ ਸ਼ਾਬਾਸ਼। ਆ ਗਿਆ ਵੀ ਸਾਡਾ ਮਨੀਸ਼, ਚੱਲਿਆ ਲਿਖਣ ਲੱਗਿਆ ਬਈ, ਗੱਗੇ ਤੋਂ ਅਗਲਾ ਸ਼ਬਦ ਬਣਾਉਣ ਲੱਗਿਆ। ਦੇਖਦੇ ਹਾਂ ਕੀ ਬਣਾ ਰਹੇ ਆ। ਲੋ ਵੀ, ਇਸਨੇ ਸ਼ਬਦ ਬਣਾ ਦਿੱਤਾ। ਪੜੋ ਬੇਟਾ, ਕੀ ਸ਼ਬਦ ਲਿਖਿਆ? ਗੋਰਾ, ਕਿਉਂਕਿ ਇਹਦਾ ਰੰਗ ਗੋਰਾ ਹੈ, ਇਹਨੇ ਆਪਣਾ ਰੰਗ ਲਿਖਤਾ ਗੋਰਾ। ਚਲੋ ਸ਼ਾਬਾਸ਼ ਬੇਟਾ, ਗੋਰਾ। ਬਾਕੀ ਆ ਜਾਓ ਦੂਜੇ ਗਰੁੱਪ ਵਾਲੇ। ਚਲੋ ਸ਼ਾਬਾਸ਼ ਪੁੱਤਰੋ, ਚਲੋ ਦੱਸੋ ਕਿਹੜਾ ਬੱਚਾ ਜਾਊਗਾ ਅੱਗੇ? ਬਦਲ ਬਦਲ ਕੇ। ਲਵਪ੍ਰੀਤ ਲਿਖ ਚੁੱਕੀ ਹੈ, ਅਗਲਾ ਬੱਚਾ ਜਾਓ, ਜਿਹੜਾ ਵੀ ਜਾਓ। ਚਲੋ ਬੇਟਾ ਜਾਓ ਜਾਓ ਆਪਣੀ ਮਰਜ਼ੀ ਨਾਲ। ਸ਼ਾਬਾਸ਼ ਸ਼ਾਬਾਸ਼। ਸਪਨਾ, ਬਹੁਤ ਹੀ ਪਿਆਰੀ ਬੇਟੀ ਆਪਣੀ ਸਪਨਾ ਜਾ ਰਹੀ ਹੈ, ਗੱਗੇ ਤੋਂ ਅਗਲਾ ਸ਼ਬਦ ਬਣਾ ਰਹੀ ਹੈ। ਦੇਖਦੇ ਆਪਾਂ ਕੀ ਲਿਖੇਗੀ। ਪੜ੍ਹਦੇ ਰਹੋ ਬੇਟਾ, ਬਾਕੀ ਸਾਰੇ ਪੜ੍ਹਨਾ, ਠੀਕ ਹੈ? ਕੀ ਲਿਖਿਆ? ਗਰਮ। ਕੋਈ ਵੀ ਚੀਜ਼ ਗਰਮ ਹੋ ਸਕਦੀ ਹੈ। ਲਿਖਿਆ ਸ਼ਬਦ ਗਰਮ। ਚਲੋ ਵੀ ਅਗਲਾ ਬੱਚਾ ਜਿਹੜਾ ਮਰਜ਼ੀ ਆਪਣੀ ਮਰਜ਼ੀ ਦੇ ਨਾਲ ਜਾਓ। ਸ਼ਾਬਾਸ਼ ਦਿਸ਼ਾਂਤ, ਸ਼ਾਬਾਸ਼ ਬੇਟਾ, ਦਿਸ਼ਾਂਤ ਜਾ ਰਿਹਾ। ਦਿਸ਼ਾਂਤ ਅਗਲਾ ਸ਼ਬਦ ਗੱਗੇ ਤੋਂ ਜਿਹੜਾ ਬਣਾ ਕੇ ਲਿਖ ਰਿਹਾ, ਦੇਖਦੇ ਹਾਂ ਆਪਾਂ।
ਕੀ ਲਿਖਿਆ ਬੇਟਾ? ਗੁਰੂ। ਸ਼ਾਬਾਸ਼, ਬਹੁਤ ਵਧੀਆ ਦਿਸ਼ਾਂਤ ਬੇਟਾ, ਸ਼ਾਬਾਸ਼। ਕਿਹੜਾ ਸ਼ਬਦ ਲਿਖਿਆ? ਗੁਰੂ। ਹੋਰ ਚਲੋ, ਜਿਹੜਾ ਮਰਜ਼ੀ ਬੱਚਾ ਆਪਣੇ ਦਿਮਾਗ 'ਚ, ਤੁਸੀਂ ਆਪਣੇ ਮਨ ਦੇ ਅੰਦਰ ਸੋਚੋ। ਸਾਡੀ ਪਿਆਰੀ ਬੇਟੀ ਸੰਧਿਆ ਚੱਲੀ ਆ ਗੱਗੇ ਤੋਂ ਅਗਲਾ ਸ਼ਬਦ ਬਣਾਉਣ ਦੇ ਲਈ। ਨਾਲ ਦੀ ਨਾਲ ਬੇਟਾ ਤੁਸੀਂ ਪੜ੍ਹਦੇ ਰਹਿਣਾ। ਕੀ ਲਿਖਿਆ? ਗੌਰਵ। ਗੱਗੇ ਤੋਂ ਗੌਰਵ। ਗੌਰਵ ਕਿਸੇ ਦਾ ਵੀ ਨਾਮ ਹੋ ਸਕਦਾ, ਕਿਸੇ ਦਾ ਵੀ ਨਾਮ ਹੋ ਸਕਦਾ। ਸ਼ਾਬਾਸ਼। ਅਗਲਾ ਬੱਚਾ ਕੋਈ ਹੋਰ ਜਾਓ, ਕੀ ਸੋਚਿਆ? ਜਿਹੜੇ ਜਿਹੜੇ ਵਿਦਿਆਰਥੀ ਬੈਠੇ ਆਪਣੇ ਦਿਮਾਗ 'ਚ, ਮਨ 'ਚ ਸੋਚਦੇ ਰਹੋ, ਲਿਖ ਦਿਓ ਬੇਟਾ ਬੇਝਿਜਕ, ਕੋਈ ਸੰਗਣਾ ਨਹੀਂ, ਕੁਛ ਨਹੀਂ। ਕੋਈ ਸ਼ਬਦ ਗਲਤ ਵੀ ਹੋ ਸਕਦਾ, ਉਹ ਵੀ ਨਾਲ ਦੀ ਨਾਲ ਦੱਸਾਂਗੇ। ਪ੍ਰਿਆਂਸ਼ੂ ਗੱਗੇ ਤੋਂ ਅਗਲਾ ਸ਼ਬਦ ਲਿਖ ਰਿਹਾ। ਕੀ ਲਿਖਿਆ ਵੀ? ਗੁੱਸਾ। ਬਿਲਕੁਲ, ਜਿਵੇਂ ਆਪਾਂ ਨੂੰ ਕਈ ਵਾਰੀ ਗੁੱਸਾ ਆ ਜਾਂਦਾ ਨਾ, ਇਹ ਉਹ ਗੁੱਸਾ ਹੈ, ਹਨਾ? ਹੁਣ ਅਗਲਾ ਬੱਚਾ ਜਾਓ ਬੇਟਾ, ਕੋਈ ਵੀ ਲੜਕੀ, ਕੋਈ ਵੀ ਲੜਕਾ ਜਿਹਦੇ ਦਿਮਾਗ ਦੇ ਵਿੱਚ ਆਇਆ। ਹਾਂਜੀ, ਸਾਗਰ ਲੋਈ, ਸ਼ਾਬਾਸ਼ ਬੇਟਾ, ਸਾਗਰ ਲੋਈ ਆ ਰਿਹਾ ਹੈਗਾ। ਇਸ ਨੇ ਆਪਣੇ ਦਿਮਾਗ ਦੇ ਵਿੱਚ, ਬਾਕੀ ਸਾਰੇ ਵਿਦਿਆਰਥੀ ਵੀ ਆਪਣਾ ਆਪਣਾ ਸੋਚਦੇ ਰਹੋ ਪੁੱਤਰੋ, ਜਲਦੀ ਜਲਦੀ, ਸ਼ਾਬਾਸ਼। ਸਾਗਰ ਲੋਈ ਗੱਗੇ ਤੋਂ ਅਗਲਾ ਸ਼ਬਦ ਲਿਖਣ ਲੱਗਿਆ। ਦੇਖਦੇ ਹਾਂ ਸਾਗਰ ਲੋਈ ਦੇ ਦਿਮਾਗ ਦੇ ਵਿੱਚ ਕੀ ਆਇਆ। ਕੀ ਲਿਖਿਆ? ਗਾਜਰ। ਬਿਲਕੁਲ, ਇਹ ਇੱਕ ਆਪਣੀ ਸਬਜ਼ੀ ਹੈ। ਗਾਜਰਾਂ ਤੁਸੀਂ ਸਾਰੇ ਖਾਂਦੇ ਹੋ ਨਾ, ਗਾਜਰ। ਕਿੰਨੇ ਸਾਰੇ ਦੇਖੋ ਸ਼ਬਦ ਬਣ ਚੁੱਕੇ ਆ। ਹੋਰ ਸ਼ਬਦ ਦੱਸੋ। ਸੌਰਵ ਬੇਟਾ, ਚਲੋ ਬੈਠ ਜਾਓ ਇੱਕ ਵਾਰੀ। ਸੌਰਵ ਨੇ ਗੱਗਾ ਸ਼ਬਦ ਅੱਖਰ ਜਿਹੜਾ ਲਿਖਿਆ ਸੀ ਗੱਗਾ, ਸੌਰਵ ਆਪਣੀ ਜਗ੍ਹਾ ਲੈ ਰਿਹਾ। ਬਾਕੀ ਬੱਚੇ ਆ ਜਾਓ ਵੀ, ਚਲੋ ਸ਼ਬਦ ਜਲਦੀ ਜਲਦੀ, ਸ਼ਾਬਾਸ਼ ਸ਼ਾਬਾਸ਼, ਆਪਾਂ ਉਡੀਕ ਰਹੇ ਹਾਂ। ਲਵਿਸ਼, ਸ਼ਾਬਾਸ਼, ਲਵਿਸ਼ ਗਿਆ ਬਾਈ, ਲਵਿਸ਼ ਉੱਠਿਆ। ਦੇਖਦੇ ਹਾਂ ਕਿਹੜਾ ਸ਼ਬਦ ਲਵਿਸ਼ ਦੇ ਦਿਮਾਗ ਦੇ ਵਿੱਚ ਆਇਆ ਤੇ ਲਵਿਸ਼ ਲਿਖਣ ਲੱਗਿਆ। ਗੱਗਾ, ਗੱਗੇ ਨੂੰ ਆਦਕ ਲੱਲਾ, ਕੀ ਬਣ ਗਿਆ? ਗੱਲ। ਸ਼ਾਬਾਸ਼ ਪੁੱਤਰਾ, ਬੈਠ ਜਾ, ਸ਼ਾਬਾਸ਼, ਬਹੁਤ ਵਧੀਆ। ਇਹ ਕੀ ਲਿਖਿਆ? ਗੱਲ। ਹੋਰ ਕੋਈ ਵਿਦਿਆਰਥੀ ਜਿਹੜਾ ਉਹਦੇ ਦਿਮਾਗ ਦੇ ਵਿੱਚ ਕੋਈ ਸ਼ਬਦ ਆਇਆ ਹੋਵੇ ਤਾਂ ਆਪਣੇ ਆਪ ਲਿਖੋ, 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 ਸ਼ਾਬਾਸ਼ ਸ਼ਾਬਾਸ਼, ਉੱਠੋ। ਲਵਪ੍ਰੀਤ ਦੂਜੀ ਵਾਰ ਜਾ ਰਹੀ ਹੈ, ਸ਼ਾਬਾਸ਼, ਬਹੁਤ ਵਧੀਆ। ਸਾਡੇ ਕੋਲੇ ਛੇਵੀਂ ਦੀ ਵਿਦਿਆਰਥਣ ਹੈ ਲਵਪ੍ਰੀਤ, ਬਹੁਤ ਪਿਆਰੀ ਬੱਚੀ ਹੈ। ਦੂਜਾ ਸ਼ਬਦ ਲਗਾਤਾਰ।
ਕੀ ਲਿਖਿਆ? ਗਲਾਸ। ਸ਼ਾਬਾਸ਼, ਬਹੁਤ ਵਧੀਆ ਲਵਪ੍ਰੀਤ ਪੁੱਤਰ, ਸ਼ਾਬਾਸ਼, ਬੈਠੋ। ਜਿੰਨੀ ਛੋਟੀ ਕਲਾਸ, ਮੰਨ ਲਓ ਛੇਵੀਂ ਦੀ ਵਿਦਿਆਰਥਣ ਹੈ, ਨਵੇਂ ਨਵੇਂ ਸਾਡੇ ਕੋਲੇ ਸੀਨੀਅਰ ਸੈਕੰਡਰੀ school ਦੇ ਵਿੱਚ ਆਏ ਆ ਬੱਚੇ। ਬਾਕੀ ਬੱਚੇ ਦੱਸੋ ਵੀ, ਕੋਈ ਹੋਰ ਬੱਚਾ ਕੁਝ ਲਿਖਣਾ ਚਾਹੁੰਦਾ ਹੋਵੇ ਜਲਦੀ। ਸ਼ਾਬਾਸ਼, ਸ਼ਾਬਾਸ਼। ਲਓ ਵੀ, ਅਗਲਾ ਬੱਚਾ ਆਪਣੇ ਕੋਲੇ ਲਿਖਣ ਦੇ ਲਈ, ਕੀ ਨਾਮ ਆ ਬੱਚੇ ਦਾ? ਮਨੀਸ਼। ਇਹ ਨਵਾਂ ਬੱਚਾ ਆਇਆ, ਸਿਰਫ ਸਾਡੇ ਕੋਲੇ ਤਿੰਨ ਦਿਨ ਪਹਿਲਾਂ ਹੀ ਬੱਚਾ ਆਇਆ। ਕੀ ਲਿਖਿਆ? ਗਲਤ। ਲਿਖਿਆ ਸਹੀ ਹੈ, ਪਰ ਲਿਖਿਆ ਕੀ ਹੈ? ਗੱਗਾ ਲੱਲਾ ਤੱਤਾ ਗਲਤ। ਗੱਗੇ ਦੇ ਉੱਤੇ ਇੱਕ ਬਣ ਗਿਆ ਸ਼ਬਦ। ਬਹੁਤ ਵਧੀਆ ਮਨੀਸ਼ ਬੇਟਾ, ਨਵਾਂ ਬੱਚਾ ਸਾਡੇ ਕੋਲੇ ਆਇਆ। ਹੋਰ ਕੋਈ ਵਿਦਿਆਰਥੀ ਲਿਖਣਾ ਚਾਹੁੰਦਾ ਹੋਵੇ, ਕਿਸੇ ਦੇ ਦਿਮਾਗ ਦੇ ਵਿੱਚ ਆਇਆ ਸ਼ਬਦ ਤਾਂ ਚਲੋ। ਸ਼ਾਬਾਸ਼, ਸ਼ਾਬਾਸ਼, ਜਲਦੀ, ਬਹੁਤ ਵਧੀਆ, ਸ਼ਾਬਾਸ਼। ਆ ਗਿਆ ਵੀ ਰਾਜਾ ਬੇਟਾ, ਸਾਡਾ ਬੱਚਾ ਰਾਜਾ ਬਹੁਤ ਹੁਸ਼ਿਆਰ ਵਿਦਿਆਰਥੀ ਆ, ਹਰ ਗੱਲ ਨੂੰ। ਹੁਣੇ ਕਲਾਸ ਦੇ ਵਿੱਚ ਆਇਆ ਸੀਗਾ। ਰਾਜਾ ਲਿਖ ਰਿਹਾ ਗੱਗੇ ਤੋਂ। ਕੀ ਲਿਖਿਆ ਵੀ? ਗਮਲਾ। ਸ਼ਾਬਾਸ਼, ਬਹੁਤ ਵਧੀਆ। ਹੁਣ ਆਪਣੇ ਕੋਲੇ ਤਿੰਨ, ਤਿੰਨ, ਛੇ, ਤਿੰਨ, ਨੌਂ ਤੇ ਦੋ, ਗਿਆਰਾਂ, ਗਿਆਰਾਂ ਸ਼ਬਦ ਤੁਹਾਡੇ ਬੱਚਿਆਂ ਨੇ ਲਿਖੇ ਆ। ਕੱਲ੍ਹ ਨੂੰ ਆਪਾਂ ਅਗਲੇ ਅੱਖਰ ਲਿਖ ਕੇ ਸ਼ਬਦ ਬਣਾਵਾਂਗੇ। ਉਦੋਂ ਤੱਕ ਲਈ ਤੁਸੀਂ ਆਪਣੇ ਦਿਮਾਗਾਂ ਦੇ ਵਿੱਚ ਸ਼ਬਦ ਤੇ ਅੱਖਰ ਵੱਧ ਤੋਂ ਵੱਧ ਲੈ ਕੇ ਆਣੇ ਆ। ਇਸ ਦੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਅੱਖਰਾਂ ਤੋਂ ਪੈਦਾ ਹੋਣ ਵਾਲੇ ਸ਼ਬਦ ਪੱਕੇ ਹੋ ਜਾਣਗੇ। ਸ਼ਾਬਾਸ਼।